बहुत जन्म बिछुरे थे मारो बहुत जन्म बिछुरे थे मार दो जन्म तुम्हारे लेखे ये जन्म तुम्हारे लेखे ये जन्म तुम्हारे लेखे जन्म तुम्हारे लेखे बहुत जन्म बिछुरे थे मादो बहुत जन्म बिछुरे थे मादो ए जन्म तुम्हारे लेके जन्म तुम्हारे लेके ए जन्म तुम्हारे लेके जन्म तुम्हारे लेके बहुत जन्म बिछरे थे म ਤੁਮ ਸਰ ਅਬ ਪਤਿਆਰ ਕਿਆ ਕੀ ਜੈ ਦੇ ਦਸ ਨੇ ਇੱਕ ਹਾਣ ਨੀਹੇ ਦੇ ਆਪਣੇ ਬੁੱਧਰ ਜੀ ਗਾਉਂ ਦਾਦਾਰ ਜੀ ਤੋਂ ਬੋਲ ਮੈਂ ਤਵਾ ਜੀ ਨੇ ਆਪਣੇ ਵੱਲ ਜਨਰਨਾਬਾ ਜੀ

ਆਪਣੇ ਖਾਲੀ ਸਾਡੇ ਮੰਦਰ ਸੁਭੈੰਜਨ ਨੰਬਰ ਦਾ ਕਈ ਆਪਣੇ ਦੁਸ਼ਮਣਾਂ ਨਾਲ ਖੜੇ ਹੋਏ ਇਸ ਸ਼ੋਭਾ ਦਾ ਸਰਦਾਰ ਹੀ ਨੂੰ ਪ੍ਰਧਾਨ ਜੀ ਵਾਰ ਵੈਗੇ ਸਾਰਿਆਂ ਨੂੰ ਕਿਤੇ ਸਾਰੇ ਬੰਦੇ ਬਧਾਈ ਦੇ ਬਾਤ ਲਿਆ ਹੋਰ ਹਾਤੀ ਬੁਣੀ ਬੜੀ ਮਾਹੌਬੀ ਨਾ ਲਵਾਇਆ ਜਿੱਤੇ ਮੈਂ ਨਗਰ ਕਲੀ ਸੱਜਣਾ ਦੇ ਸੱਜਣਾ ਸਤਿਵੰਤਾ ਗੁਰੂ ਜੀ ਦਾ ਅਤੇ ਸੰਗਤਾਂ ਦਾ ਨਮਨਵਾਇਆ ਹੈ ਤਾਂ

ਜੇ ਆ ਜੇ ਜੀ ਮਹਾਰਾਜ ਸਤਿਗੁਰੂ ਮਹਾਰਾਜ ਮਹਾਰਾਜ ਜੀ ਨੇ ਆਦੇਸ਼ਤਾ ਵਾਲਾ ਕਿ ਬਹੁਤ ਵੱਡਾ ਸਿਨੇਹਾ ਦੇਣਾ ਅਸਾਂ ਦਾ

ਇਹ ਮਹਾਰਾਜੀ ਗੁਰੂ ਦਾ ਬਿਲਾਦ ਸਾਧੂ ਤੱਕ ਪਹੁੰਚਾ ਕਿਸ ਤਰ੍ਹਾਂ ਇਸ ਦਾ ਪੰਜਾਬ ਜੁਕੇ ਵਿਦੇਸ਼ਾਂ ਹੋਏ ਨੇ ਮਹਾਰਮਾ ਪ੍ਰਤਾਪ ਵਾਲਾ ਦਾਸ ਆਸਾ